ਨਮਸਕਾਰ, dainiksavera TV ਦੇਖ ਰਹੇ ਹੋ ਤੁਸੀਂ। ਅਮਰੀਕਾ ਦੇ ਨਾਲ ਜੁੜੀ ਇੱਕ ਵੱਡੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ। ਅਮਰੀਕੀ ਰਾਸ਼ਟਰਪਤੀ donald trump ਅਕਸਰ ਇਹ ਦਾਅਵਾ ਕਰਦੇ ਨੇ ਕਿ ਉਹ ਵੱਖ-ਵੱਖ ਦੇਸ਼ਾਂ ਦੇ ਯੁੱਧਬੰਦੀ ਕਰਵਾਉਂਦੇ ਨੇ, ਲੇਕਿਨ ਹੁਣ ਉਹਨਾਂ ਦਾ ਆਪਣੇ ਦੇਸ਼ 'ਚ ਹੀ ਵਿਰੋਧ ਸ਼ੁਰੂ ਹੋ ਗਿਆ। ਅਮਰੀਕਾ ਦੇ ਵੱਖ-ਵੱਖ ਰਾਜਾਂ ਵਿੱਚ ਰਾਸ਼ਟਰਪਤੀ donald trump ਅਤੇ ਉਹਨਾਂ ਦੇ ਪ੍ਰਸ਼ਾਸਨ ਖਿਲਾਫ ਰੈਲੀਆਂ ਕੱਢੀਆਂ ਗਈਆਂ। ਇਹਨਾਂ 'ਚ ਕਰੀਬ 70 ਲੱਖ ਲੋਕ ਸ਼ਾਮਲ ਹੋਏ। ਨਿਊਯਾਰਕ 'ਚ ਹੀ 1 ਲੱਖ ਤੋਂ ਵੱਧ ਲੋਕਾਂ ਨੇ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ 'ਚ ਸ਼ਾਮਲ ਲੋਕਾਂ ਨੇ ਲੋਕਤੰਤਰ ਨੂੰ ਖਤਰਾ ਅਤੇ ਤਾਨਾਸ਼ਾਹੀ ਖਿਲਾਫ ਨਾਅਰਿਆਂ ਦੀਆਂ ਤਖਤੀਆਂ ਫੜੀਆਂ ਹੋਈਆਂ ਸਨ। ਲੋਕਾਂ ਦਾ ਕਹਿਣਾ ਸੀ ਕਿ ਅਮਰੀਕੀਆਂ ਦੇ ਲਈ ਇਹ ਡਰਾਉਣਾ ਸਮਾਂ ਹੈ ਅਤੇ ਲੋਕਤੰਤਰ ਦਾਅ ਤੇ ਲੱਗਿਆ ਹੋਇਆ ਹੈ। ਸਾਡੀ ਸਰਕਾਰ ਲੋਕਤੰਤਰ ਨੂੰ ਕਿਸ ਪਾਸੇ ਲੈ ਕੇ ਜਾ ਰਹੀ ਹੈ? ਅਧਿਕਾਰੀਆਂ ਨੇ ਵੀ ਇਹਨਾਂ ਰੈਲੀਆਂ 'ਚ ਕਰੀਬ 70 ਲੱਖ ਲੋਕਾਂ ਦੇ ਪਹੁੰਚਣ ਦੀ ਪੁਸ਼ਟੀ ਕੀਤੀ ਅਤੇ ਨਿਊਯਾਰਕ 'ਚ ਹੀ 1 ਲੱਖ ਤੋਂ ਵੱਧ ਲੋਕ ਸੜਕਾਂ ਤੇ ਉਤਰੇ ਹੋਏ ਸਨ। ਵੱਡੇ ਸ਼ਹਿਰਾਂ 'ਚ ਵੱਡੇ ਸਮਾਗਮਾਂ ਦੇ ਨਾਲ-ਨਾਲ ਪ੍ਰਦਰਸ਼ਨਕਾਰੀ ਸੜਕਾਂ, ਕਸਬਿਆਂ ਦੇ ਚੌਂਕਾਂ ਤੇ ਲਾਲ ਨੀਲੇ ਨੋ ਕਿੰਗਸ ਦੇ ਬੋਰਡ ਲੈ ਕੇ ਪਾਰਕਾਂ 'ਚ ਵੀ ਇਕੱਠੇ ਹੋਏ ਹੋਏ ਸਨ। ਇਹ ਇਕੱਠ ਦੇਸ਼ ਭਰ 'ਚ 2700 ਤੋਂ ਵੱਧ ਰੈਲੀਆਂ 'ਚ ਦੇਖੇ ਗਏ। ਰਾਸ਼ਟਰਪਤੀ ਟਰੰਪ ਦੇ ਤਾਨਾਸ਼ਾਹੀ ਏਜੰਡੇ ਨੂੰ ਇਹ ਦਰਸਾ ਰਹੇ ਸਨ। ਵੱਡੇ ਪੱਧਰ ਤੇ ਇਹ ਵਿਰੋਧ ਪ੍ਰਦਰਸ਼ਨ ਇਮੀਗ੍ਰੇਸ਼ਨ ਛਾਪਿਆਂ, ਸੰਘੀ ਇਮੀਗ੍ਰੇਸ਼ਨ ਲਾਗੂ ਕਰਨ ਦੇ ਵਿਰੁੱਧ ਪ੍ਰਦਰਸ਼ਨਾਂ ਅਤੇ ਡੈਮੋਕ੍ਰੈਟਿਕ ਅਗਵਾਈ ਵਾਲੇ ਸ਼ਹਿਰਾਂ 'ਚ ਸੰਘੀ ਫੌਜਾਂ ਦੀ ਤਾਇਨਾਤੀ ਤੋਂ ਬਾਅਦ ਹੋਏ। ਦਿਨ ਦੇ ਅੰਤ 'ਚ ਸਮੱਸਿਆ ਉਦੋਂ ਆਈ ਜਦੋਂ ਕੁਝ ਵਿਅਕਤੀਆਂ ਨੇ ਪ੍ਰਦਰਸ਼ਨਕਾਰੀਆਂ ਨੂੰ ਨਿਸ਼ਾਨਾ ਬਣਾਇਆ। ਦੱਖਣੀ ਕੈਰੋਲੀਨਾ ਦੇ ਵਿੱਚ ਇੱਕ ਔਰਤ ਨੂੰ ਇੱਕ ਪ੍ਰਦਰਸ਼ਨ ਦੇ ਨੇੜੇ ਗੱਡੀ ਚਲਾਉਂਦੇ ਸਮੇਂ ਹਥਿਆਰ ਲਹਿਰਾਉਂਦੇ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਅਤੇ ਜਾਰਜੀਆ ਦੇ ਵਿੱਚ ਇੱਕ ਆਦਮੀ ਨੂੰ ਵੀਡੀਓ 'ਚ ਇੱਕ ਪ੍ਰਦਰਸ਼ਨਕਾਰੀ ਦਾ ਝੰਡਾ ਲੈ ਕੇ ਇੱਕ ਹੋਰ ਪ੍ਰਦਰਸ਼ਨਕਾਰੀ ਨੂੰ ਧੱਕਾ ਦਿੰਦੇ ਹੋਏ ਵੇਖਿਆ ਗਿਆ, ਜਦਕਿ ਟਰੰਪ ਪ੍ਰਸ਼ਾਸਨ ਅਤੇ ਕੁਝ ਹੋਰ ਜੀਓਪੀ ਅਧਿਕਾਰੀਆਂ ਨੇ ਟਰੰਪ ਵਿਰੋਧੀ ਇਹਨਾਂ ਪ੍ਰਦਰਸ਼ਨਾਂ ਨੂੰ ਹਿੰਸਕ ਪੱਖੀ ਖੱਬੇ ਪੱਖੀ ਕੱਟੜਪੰਥੀਆਂ ਦੇ ਕੰਮ ਵਜੋਂ ਪੇਸ਼ ਕੀਤਾ। ਨੋ ਕਿੰਗਸ ਸਮਾਗਮਾਂ, ਰਿਪੀਟ, ਨੋ ਕਿੰਗ ਸਮਾਗਮਾਂ 'ਚ ਕੁਝ ਪ੍ਰਦਰਸ਼ਨਕਾਰੀਆਂ ਨੇ ਏਕਤਾ ਦਾ ਪ੍ਰਤੀਕ ਪੀਲਾ ਰੰਗ ਪਹਿਨਿਆ ਹੋਇਆ ਸੀ ਅਤੇ ਹੋਰ ਅਹਿੰਸਕ ਵਿਰੋਧ ਅੰਦੋਲਨਾਂ ਦਾ ਹਵਾਲਾ ਦਿੱਤਾ। ਚਮਕਦਾਰ ਪੀਲਾ ਰੰਗ ਸਪਸ਼ਟ ਯਾਦ ਦਿਵਾਉਂਦਾ ਹੈ ਕਿ ਲੱਖਾਂ ਲੋਕ ਇਸ ਵਿਸ਼ਵਾਸ 'ਚ ਇਕੱਠੇ ਹੋਏ ਕਿ ਅਮਰੀਕਾ ਲੋਕਾਂ ਦਾ ਹੈ, ਨਾ ਕਿ ਰਾਜਿਆਂ ਦਾ। ਅਸੀਂ ਸਾਰੇ ਲੋਕਤੰਤਰ ਨੂੰ ਬਚਾ ਸਕਦੇ ਹਾਂ। ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੇ ਲੋਕਤੰਤਰ ਦੀ ਮਹੱਤਤਾ ਤੇ ਜ਼ੋਰ ਦਿੱਤਾ। ਇਹਨਾਂ ਕਿਹਾ ਕਿ ਉਹਨਾਂ ਨੂੰ ਡਰ ਹੈ ਕਿ ਟਰੰਪ ਦੀ ਕਾਰਜਕਾਰੀ ਸ਼ਕਤੀ ਨੂੰ ਵਧਾਉਣ ਦੀਆਂ ਕੋਸ਼ਿਸ਼ਾਂ ਨਾਲ ਲੋਕਤੰਤਰ ਖਤਮ ਹੋ ਰਿਹਾ ਹੈ। ਅਸੀਂ ਇੱਕ ਲੋਕਤੰਤਰ ਹਾਂ ਅਤੇ ਲੋਕਤੰਤਰ 'ਚ ਲੋਕ ਖੜ੍ਹੇ ਹੋ ਸਕਦੇ ਨੇ ਅਤੇ ਆਪਣੇ ਵਿਚਾਰ ਪ੍ਰਗਟ ਕਰ ਸਕਦੇ ਨੇ। ਮਤਲਬ ਕਿ ਸਾਨੂੰ ਚੁੱਪ ਨਹੀਂ ਕਰਵਾਇਆ ਜਾਏਗਾ।
ਐਟਲਾਂਟਾ 'ਚ ਵਿਰੋਧ ਪ੍ਰਦਰਸ਼ਨ 'ਚ ਸ਼ੁਰੂਆਤ ਕਰਨ ਵਾਲੀ ਇੱਕ ਰੈਲੀ 'ਚ ਉੱਚ ਪ੍ਰੋਫਾਈਲ ਬੁਲਾਰੇ ਸ਼ਾਮਲ ਸਨ, ਜਿਨ੍ਹਾਂ 'ਚ ਜਾਰਜੀਆ ਦੇ ਡੈਮੋਕ੍ਰੈਟਿਕ ਸੈਨੇਟਰ ਰਾਫੇਲ ਵਾਰਨੌਕ ਵੀ ਸ਼ਾਮਲ ਸਨ। ਵਾਰਨੌਕ ਨੇ ਕਿਹਾ ਕਿ ਇਸ ਪਲ 'ਚ ਅਸੀਂ ਇੱਕ ਰਾਸ਼ਟਰਪਤੀ ਅਤੇ ਪ੍ਰਸ਼ਾਸਨ ਨੂੰ ਆਪਣੇ ਆਪ ਨੂੰ ਉਸ ਸ਼ਕਤੀ ਨਾਲ ਘਮੰਡ ਕਰਦੇ ਹੋਏ ਦੇਖ ਰਹੇ ਹਾਂ ਜੋ ਉਸ ਦੀ ਨਹੀਂ ਹੈ। ਸਾਡਾ ਸੰਦੇਸ਼ ਬਹੁਤ ਸਪਸ਼ਟ ਹੈ। ਜਾਰਜੀਆ ਚੈਪਟਰ ਦੇ ਭੀੜ ਨੂੰ ਨਾਗਰਿਕ ਅਧਿਕਾਰ ਦੀ ਵਿਰਾਸਤ ਬਾਰੇ ਯਾਦ ਦਿਵਾਇਆ ਗਿਆ। ਐਟਲਾਂਟਾ ਨਾਗਰਿਕ ਅਧਿਕਾਰ ਅੰਦੋਲਨ ਦੇ ਨਾਲ-ਨਾਲ ਲੋਕਤੰਤਰ ਦਾ ਪੰਘੂੜਾ ਹੈ। ਅਸੀਂ ਇਸ ਨੂੰ ਗੁਆਉਣਾ ਨਹੀਂ ਹੈ। ਨਿਊਯਾਰਕ ਸਿਟੀ 'ਚ ਇੱਕ ਪ੍ਰਦਰਸ਼ਨਕਾਰੀ ਨੇ ਇੱਕ ਤਖਤੀ ਫੜੀ ਹੋਈ ਸੀ, ਜਿਸ ਉੱਤੇ ਲਿਖਿਆ ਹੋਇਆ ਸੀ ਕਿ ਅਸੀਂ ਵਿਰੋਧ ਕਰਦੇ ਹਾਂ ਕਿਉਂਕਿ ਅਸੀਂ ਅਮਰੀਕਾ ਨੂੰ ਪਿਆਰ ਕਰਦੇ ਹਾਂ ਅਤੇ ਅਸੀਂ ਇਸ ਨੂੰ ਵਾਪਸ ਚਾਹੁੰਦੇ ਹਾਂ। ਇੱਕ ਪ੍ਰਦਰਸ਼ਨਕਾਰੀ ਨੇ ਆਪਣਾ ਨਾਮ ਨਾ ਦੱਸਣ ਦੀ ਬੇਨਤੀ ਕੀਤੀ ਅਤੇ ਕਿਹਾ ਕਿ 1960 ਦੇ ਦਹਾਕੇ ਤੋਂ ਉਹ ਵਿਰੋਧ ਪ੍ਰਦਰਸ਼ਨਾਂ 'ਚ ਸ਼ਾਮਲ ਹੋ ਰਹੀ ਹੈ, ਪਰ ਇਸ ਵਾਰ ਇਹ ਵੱਖਰਾ ਮਹਿਸੂਸ ਹੋ ਰਿਹਾ ਹੈ। 60 ਦੇ ਦਹਾਕੇ 'ਚ ਅਸੀਂ ਔਰਤਾਂ ਦੇ ਅਧਿਕਾਰਾਂ ਦਾ ਵਿਸਤਾਰ ਕਰਨਾ ਸੀ। ਸਮਲੈਂਗਿਕ ਅਧਿਕਾਰਾਂ, ਘੱਟ ਗਿਣਤੀ ਅਧਿਕਾਰ, VOTING ਅਧਿਕਾਰ ਵੀ ਇਸ 'ਚ ਸ਼ਾਮਲ ਸਨ, ਪਰ ਹੁਣ ਇਹ ਸਭ ਕੁਝ ਖੋਇਆ ਜਾ ਰਿਹਾ ਹੈ। ਹੁਣ ਸਾਡੇ ਪੂਰੇ ਲੋਕਤੰਤਰ ਨੂੰ ਖਤਰਾ ਹੈ। ਬੁਨਿਆਦੀ ਸਿਧਾਂਤਾਂ, ਪ੍ਰੈਸ, ਨਿਆਂਪਾਲਿਕਾ ਇਹਨਾਂ 'ਚ ਸ਼ਾਮਲ ਨੇ। ਉਸਨੇ ਟਰੰਪ ਪ੍ਰਸ਼ਾਸਨ ਦੇ ਅਧੀਨ ਬਹੁਤ ਦੁਖੀ ਨੁਕਸਾਨ ਦੀ ਭਾਵਨਾ, ਡਰ ਮਹਿਸੂਸ ਕਰਨ ਦਾ ਪ੍ਰਗਟਾਵਾ ਕੀਤਾ। ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੋਕਤੰਤਰ ਨੂੰ ਬਚਾ ਸਕਦੇ ਹਾਂ। ਇਨਕਲਾਬੀ ਯੁੱਗ ਯੁੱਗ ਦੇ ਕੱਪੜਿਆਂ ਅਤੇ ਵਿਗਾਂ 'ਚ ਸਜੇ ਹੋਏ ਸਨ। ਸਮੂਹ ਆਲ ਇਨ ਫਾਰ ਡੈਮੋਕ੍ਰੇਸੀ ਦੇ ਮੈਂਬਰ ਵਾਸ਼ਿੰਗਟਨ ਡੀਸੀ 'ਚ ਨੋ ਕਿੰਗਜ਼ ਵਿਰੋਧ ਪ੍ਰਦਰਸ਼ਨ 'ਚ ਸ਼ਾਮਲ ਹੋਏ। ਡੀਸੀ ਵਿਰੋਧ ਪ੍ਰਦਰਸ਼ਨ 'ਚ ਭੀੜ ਨੂੰ ਇਕੱਠਾ ਕਰਨ ਵਾਲੀ ਮਹਿਲਾ ਨੇ ਇੱਕ ਦਲੀਲ ਦਿੱਤੀ ਕਿ ਟਰੰਪ ਅਤੇ ਉਸ ਦੇ ਸਾਥੀ ਅਸਹਿਮਤੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਸਾਡੀ ਬੋਲਣ ਦੀ ਆਜ਼ਾਦੀ ਡਰਾਉਣੀ ਹੈ। ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹ ਜੋ ਮਹਿਸੂਸ ਕਰਦੇ ਹਨ, ਉਹ ਅਮਰੀਕਾ 'ਚ ਪ੍ਰਗਟਾਵੇ ਦੀ ਆਜ਼ਾਦੀ ਲਈ ਖਤਰਾ ਹੈ। ਅਜਿਹਾ ਨਹੀਂ ਲੱਗਦਾ ਕਿ ਅਸੀਂ ਇਸ ਸਮੇਂ ਸ਼ਾਂਤੀਪੂਰਵਕ ਜਾਂ ਸੁਰੱਖਿਅਤ ਢੰਗ ਨਾਲ ਆਪਣੇ ਆਪ ਨੂੰ ਪ੍ਰਗਟ ਕਰਨ ਦੇ ਯੋਗ ਹਾਂ, ਸਰਕਾਰ, ਕੰਮ ਜਾਂ ਪਰਿਵਾਰਾਂ ਤੋਂ ਨਤੀਜਿਆਂ ਦੇ ਡਰ ਤੋਂ ਬਿਨਾਂ। ਬੌਬੀ ਕੈਸਟੀਲੋ ਨੇ ਕਿਹਾ ਕਿ ਉਹ ਆਪਣੇ ਜੱਦੀ ਸ਼ਹਿਰ ਲਿੰਕਨ, ਨੈਬਰਾਸਕਾ ਤੋਂ ਡੀਸੀ ਤੱਕ ਪਹਿਲੇ ਵਿਰੋਧ ਪ੍ਰਦਰਸ਼ਨ ਲਈ ਘੰਟਿਆਂ ਦੀ ਯਾਤਰਾ ਕਰਕੇ ਪਹੁੰਚੀ ਹੈ। ਛੋਟੇ ਸ਼ਹਿਰਾਂ ਅਤੇ ਕਸਬਿਆਂ ਦੇ ਭਾਗੀਦਾਰਾਂ ਨੇ ਵੀ ਕਿਹਾ ਕਿ ਉਹ VOTING ਦੇ ਆਕਾਰ ਤੋਂ ਹੈਰਾਨ ਸਨ।
ਐਸਲੈਂਡ ਓਗਰੇਨ 'ਚ ਲੋਕਾਂ ਨੇ ਕਿਹਾ ਕਿ ਇਹ ਦਿਨ ਅਮਰੀਕਾ ਲਈ ਸਾਡੇ ਪਿਆਰ, ਬੋਲਣ ਦੀ ਆਜ਼ਾਦੀ, ਭਾਈਚਾਰੇ ਦੀ ਮਹੱਤਤਾ, ਵਿਭਿੰਨਤਾ ਤੇ ਸ਼ਮੂਲੀਅਤ ਦਾ ਲੋਕਤੰਤਰ ਸਾਡੀ ਆਵਾਜ਼ ਦੀ ਵਰਤੋਂ ਕਰਨ ਬਾਰੇ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਮੀਗ੍ਰੇਸ਼ਨ ਛਾਪੇ ਅਤੇ ਨੈਸ਼ਨਲ ਗਾਰਡ ਦੀ ਤਾਇਨਾਤੀ ਦੇ ਵਿਰੁੱਧ ਇਹ ਪ੍ਰਦਰਸ਼ਨ ਖਾਸ ਤੌਰ ਤੇ ਕੀਤੇ ਗਏ। ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੇ ਆਪਣੀ ਹਾਜ਼ਰੀ ਨੂੰ ਚੱਲ ਰਹੇ ਇਮੀਗ੍ਰੇਸ਼ਨ ਕ੍ਰੈਕਡਾਊਨ ਅਤੇ ਸਥਾਨਕ ਛਾਪਿਆਂ ਤੋਂ ਬਾਅਦ ਲਾਸ ਐਂਜਲਸ ਦੇ ਵਿੱਚ ਸ਼ੁਰੂ ਹੋਏ ਆਈਸ ਵਿਰੋਧ ਪ੍ਰਦਰਸ਼ਨਾਂ ਦੇ ਪ੍ਰਤੀ ਸੰਘੀ ਸਰਕਾਰ ਦੇ ਜ਼ਬਰਦਸਤ ਜਵਾਬ ਦੇ ਨਾਲ ਜੋੜਿਆ। ਪ੍ਰਦਰਸ਼ਨ ਉਦੋਂ ਤੋਂ ਸ਼ਿਕਾਗੋ, New York ਸਿਟੀ, ਡਲਾਸ ਅਤੇ ਪੋਰਟਲੈਂਡ ਸਮੇਤ ਕਈ ਹੋਰ ਸ਼ਹਿਰਾਂ 'ਚ ਫੈਲ ਗਏ ਸਨ। ਟਰੰਪ ਦੇ ਡੈਮੋਕ੍ਰੈਟਿਕ ਨਿਯੰਤਰਿਤ ਸ਼ਹਿਰਾਂ 'ਚ ਨੈਸ਼ਨਲ ਗਾਰਡ ਦੀ ਤਾਇਨਾਤੀ ਦੀਆਂ ਕੋਸ਼ਿਸ਼ਾਂ, ਜਿਸ ਦਾ ਉਹ ਦਲੀਲ ਦਿੰਦਾ ਹੈ ਕਿ ਰਾਜ ਅਤੇ ਸਥਾਨਕ ਅਧਿਕਾਰੀਆਂ ਵੱਲੋਂ ਕਾਨੂੰਨੀ ਚੁਣੌਤੀਆਂ ਦਾ ਸਾਹਮਣਾ ਕੀਤਾ ਗਿਆ ਹੈ, ਹਿੰਸਾ ਨੂੰ ਰੋਕਣ ਅਤੇ ਉਹਨਾਂ ਦੇ ਦੇਸ਼ ਨਿਕਾਲੇ ਦੀਆਂ ਪਹਿਲ ਕਦਮੀਆਂ ਦਾ ਸਮਰਥਨ ਕਰਨ ਲਈ ਇਹ ਜ਼ਰੂਰੀ ਹੈ। ਲਾਸ ਐਂਜਲਸ 'ਚ ਪ੍ਰਦਰਸ਼ਨਕਾਰੀਆਂ ਜਿੱਥੇ ਜੂਨ ਵਿੱਚ ਸੰਘੀ ਇਮੀਗ੍ਰੇਸ਼ਨ ਛਾਪਿਆਂ ਦੇ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕੀਤੇ ਅਤੇ ਟਰੰਪ ਨੂੰ ਗਵਰਨਰ ਗੋਵਿਨ ਨਿਊਸਮ ਦੀਆਂ ਇੱਛਾਵਾਂ ਦੇ ਵਿਰੁੱਧ ਨੈਸ਼ਨਲ ਗਾਰਡ ਭੇਜਣ ਲਈ ਮਜ਼ਬੂਤ ਕੀਤਾ, ਪ੍ਰਵਾਸੀਆਂ ਦੇ ਅਧਿਕਾਰਾਂ ਤੇ ਜ਼ੋਰ ਦਿੱਤਾ ਅਤੇ ਟਰੰਪ ਪ੍ਰਸ਼ਾਸਨ ਦੀ ਦੇਸ਼ ਨਿਕਾਲੇ ਦੀ ਮੁਹਿੰਮ ਨੂੰ ਰੋਕਣ ਦੀ ਮੰਗ ਕੀਤੀ। ਟਰੰਪ ਦੇ ਵਿਆਪਕ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਵਿਰੋਧ ਦਾ ਕੇਂਦਰ ਰਹੇ ਸ਼ਿਕਾਗੋ 'ਚ ਬਹੁਤ ਸਾਰੇ ਲੋਕਾਂ ਨੇ ਮੈਕਸੀਕੋ ਝੰਡੇ ਅਤੇ ਸਾਡੇ ਲੋਕਤੰਤਰ ਤੋਂ ਹੱਥ ਹਟਾਓ ਅਤੇ ਆਈਸ ਆਊਟ ਦੇ ਵਰਗੇ ਬੈਨਰ ਫੜੇ ਹੋਏ ਸਨ। ਹਾਲੀਵੁੱਡ ਅਤੇ ਅਮਰੀਕੀ ਸਰਕਾਰ ਬਾਰੇ ਸਪਸ਼ਟ ਬੋਲਣ ਲਈ ਜਾਣੇ ਜਾਂਦੇ ਸ਼ਿਕਾਗੋ ਵਾਸੀ ਅਦਾਕਾਰ ਜੌਨ ਕੁਸੇਬ ਨੇ ਕਿਹਾ ਕਿ ਟਰੰਪ ਪ੍ਰਸ਼ਾਸਨ ਨੂੰ ਸ਼ਹਿਰ ਦਾ ਸੁਨੇਹਾ ਹੈ ਕਿ ਨਰਕ ਵਿੱਚ ਜਾਓ। ਅਦਾਕਾਰ ਨੇ ਰਾਸ਼ਟਰਪਤੀ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਤੁਸੀਂ ਸਾਡੀਆਂ ਸੜਕਾਂ ਤੇ ਫੌਜ ਨਹੀਂ ਭੇਜ ਸਕਦੇ, ਤੁਸੀਂ ਸੱਤਾ 'ਚ ਬਣੇ ਰਹਿਣ ਲਈ ਬਗਾਵਤ ਐਕਟ ਨੂੰ ਲਾਗੂ ਕਰਨ ਲਈ ਇੰਨੀ ਹਫੜਾ ਤਫੜੀ ਨਹੀਂ ਪੈਦਾ ਕਰ ਸਕਦੇ। ਪ੍ਰਦਰਸ਼ਨਕਾਰੀਆਂ ਨੇ ਸੰਘੀ ਪ੍ਰੋਗਰਾਮਾਂ 'ਚ ਕਟੌਤੀਆਂ ਬਾਰੇ ਚਿੰਤਾਵਾਂ ਨੂੰ ਪ੍ਰਗਟ ਕੀਤਾ, ਖਾਸ ਕਰਕੇ ਇਹ ਸਿਹਤ ਸੰਭਾਲ ਲਈ ਸੀ। ਇਹ ਵਿਰੋਧ ਪ੍ਰਦਰਸ਼ਨ ਉਦੋਂ ਹੋਏ ਜਦੋਂ ਸੰਘੀ ਸਰਕਾਰ ਬੰਦ ਹੈ, ਜੀਓਪੀ ਕਾਨੂੰਨ ਸਾਜ਼ ਅਤੇ ਵਾਈਟ ਹਾਊਸ ਇੱਕ ਫੰਡਿੰਗ ਬਿੱਲ ਨੂੰ ਲੈ ਕੇ ਡੈਮੋਕ੍ਰੇਟਸ ਦੇ ਨਾਲ ਟਕਰਾਅ 'ਚ ਹਨ। ਉਹਨਾਂ ਇਹ ਵੀ ਕਿਹਾ ਕਿ ਮੈਡੀਕੋਜ਼ ਅਤੇ ਹੋਰ ਸਿਹਤ ਸੰਬੰਧਿਤ ਨੀਤੀਆਂ 'ਚ ਵੱਡੇ ਸੰਘੀ ਬਦਲਾਅ ਬਾਰੇ ਚਿੰਤਤ ਹਨ, ਜੋ ਉਸ ਦੇ ਬੱਚਿਆਂ ਦੀ ਸਿਹਤ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ।
ਨਾਲ ਹੀ ਰਹਿਣ ਸਹਿਣ ਦੀ ਵੱਧਦੀ ਲਾਗਤ ਨੂੰ ਵੀ ਪ੍ਰਭਾਵਿਤ ਕਰ ਸਕਦੀਆਂ ਹਨ। ਬੰਦ ਤੋਂ ਬਾਅਦ ਛੁੱਟੀ ਤੇ ਭੇਜੇ ਗਏ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਦੇ ਬਹੁਤ ਸਾਰੇ ਸੰਘੀ ਕਰਮਚਾਰੀਆਂ ਵਿੱਚੋਂ ਇੱਕ ਕਰਮਚਾਰੀ ਨੇ ਕਿਹਾ ਕਿ ਉਹ ਜਨਤਕ ਸੇਵਾਵਾਂ ਦੀ ਰੱਖਿਆ ਲਈ ਪ੍ਰਦਰਸ਼ਨ 'ਚ ਆਇਆ ਹੈ। ਮੈਂ ਤਕਰੀਬਨ 20 ਸਾਲਾਂ ਤੋਂ ਵੱਧ ਸਮੇਂ ਤੋਂ ਇੱਕ ਜਨਤਕ ਸੇਵਕ ਰਹੀ ਹਾਂ ਅਤੇ ਪਿਛਲੇ ਕਈ ਮਹੀਨਿਆਂ ਤੋਂ ਸਾਡੀ ਸਰਕਾਰ ਸਾਡੀਆਂ ਜਨਤਕ ਸੇਵਾਵਾਂ ਦੀ ਤਬਾਹੀ ਨੂੰ ਦੇਖਣਾ ਸੱਚਮੁੱਚ ਡਰਾਉਣਾ ਹੈ। National Treasury Employee Union chapter ਸਮੂਹ ਨਾਲ ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਸਮਾਗਮ 'ਚ ਸ਼ਾਮਲ ਹੋਏ ਸਨ।